ਕਰ ਲੋ ਭਗਵੰਤ ਦੀ ਗੱਲ, ਪੰਜਾਬ ਸਰਕਾਰ ਦੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ ਮੁਰਗੀ ਮਰੀ ਦੇ ਪੈਸੇ ਦੇਊਂਗਾ, ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਪਰ ਭਰਾਵੋ, ਮੈਸਾਂ ਮਰ ਗਈਆਂ, ਮੁਰਗੀ ਦੇ ਪੈਸੇ ਕੀ ਦੇਣੇ ਸੀ, ਮੈਸਾਂ ਦੇ ਪੈਸੇ ਨਹੀਂ ਦਿੱਤੇ। ਹੜ੍ਹਾਂ ਦੇ ਵਿੱਚ ਸਾਡੀ ਫਸਲ ਮਰ ਗਈ, ਜਿਹੜਾ ਕਹਿੰਦਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਪਹਿਲਾਂ ਮੁੰਡੇ ਨੂੰ ਰਿਸ਼ਤਾ ਹੁੰਦਾ ਹੁੰਦਾ, ਫਿਰ ਵਿਆਹੁਣ ਜਾਂਦੇ, ਫਿਰ ਕਹਿੰਦੇ ਮਕਲਾਵਾ, ਫਿਰ ਵਹੁਟੀ ਘਰੇ ਆਉਂਦੀ ਹੁੰਦੀ। ਤੇ ਜਦੋਂ ਗਰਦੌਰੀ ਨਹੀਂ ਕਰਨੀ, ਫਿਰ ਮੁਆਵਜ਼ਾ ਕਾਹਦਾ? ਪਹਿਲਾਂ ਲੀਡਰ ਫੀਮ ਵੇਚਦੇ ਹੁੰਦੇ, ਅਫਸਰਸ਼ਾਹੀ ਫੀਮ ਵੇਚਦੀ ਹੁੰਦੀ, ਸਮਗਲਰ ਲੋਕ ਫੀਮ ਵੇਚਦੇ ਹੁੰਦੇ। ਹੁਣ ਇਹ ਅਫਸਰਸ਼ਾਹੀ ਲੀਡਰ ਲੋਕ ਯੂਪੀ ਚੋਂ, ਬਿਹਾਰ ਚੋਂ, ਰਾਜਸਥਾਨ ਚੋਂ ਝੋਨਾ ਲਿਆ ਕੇ ਵੇਚਦੇ ਨੇ। ਕਹਿੰਦਾ ਇੱਕ ਪਰਿਵਾਰ ਨੂੰ, ਪੰਜ ਜੀਆਂ ਦੇ ਪਰਿਵਾਰ ਨੂੰ ਅਸੀਂ 15-15 ਲੱਖ ਰੁਪਇਆ ਦੇਵਾਂਗੇ। ਉਹਨਾਂ ਨੇ ਥੁੱਕ ਕੇ ਚੱਟਿਆ ਸ਼ਾਹ ਨੇ, ਕਹਿੰਦਾ ਇਹ ਤਾਂ ਸਾਡਾ ਜੁਮਲਾ ਹੁੰਦਾ, ਜੁਮਲਾ। ਥੁੱਕ ਕੇ ਚੱਟਿਆ ਭਰਾਵੋ, ਤਾਂ ਇਹਨੂੰ ਜ਼ਿਆਦਾ ਗਾਲਾਂ ਕੱਢਦੇ ਆ। ਪਰ ਮੋਦੀ ਨੇ ਕੀ ਕਰਿਆ ਪਿਛਲੇ ਦਿਨਾਂ ਦੇ ਵਿੱਚ? 8 ਘੰਟਿਆਂ ਤੋਂ 12 ਘੰਟੇ ਦਿਹਾੜੀ ਕਰਤੀ, ਤਾਂ ਅਸੀਂ ਮੋਦੀ ਸਰਕਾਰ ਨੂੰ ਗਾਲਾਂ ਕੱਢਦੇ ਆ, ਇਹਨੇ ਮਾੜਾ ਕੰਮ ਕੀਤਾ। ਵੀਰ ਮਜ਼ਦੂਰ ਵੀਰ, ਸਾਡੀਆਂ ਭੈਣਾਂ, ਅਸੀਂ ਭਾਰਤੀ ਜਨਤਾ ਪਾਰਟੀ ਨੂੰ ਕਿਸਾਨ ਮੋਰਚਾ ਜ਼ਿਆਦੇ ਗਾਲਾਂ ਕਿਉਂ ਕੱਢਦਾ? ਜ਼ਿਆਦੇ ਗਾਲਾਂ ਉਸ ਨੂੰ ਮਿਲਦੀਆਂ ਜਿਹੜਾ ਕੋਈ ਮਾੜੇ ਕੰਮ ਕਰੇ। 2004 ਦੇ ਵਿੱਚ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਬਣੀ, ਕੀ ਕਾਨੂੰਨ ਲਿਆਂਦਾ? ਕਹਿੰਦਾ ਵੀ ਜਿਹੜਾ ਅੱਜ ਤੋਂ ਬਾਅਦ ਮੁਲਾਜ਼ਮ ਭਰਤੀ ਹੋਊਗਾ, ਉਹਨੂੰ ਪੈਨਸ਼ਨ ਨਹੀਂ ਮਿਲੂਗੀ। ਉਹ ਗੱਲ ਹੋ ਗਈ। ਕਿਸਾਨ ਕਹਿੰਦਾ ਪੂਰਾ ਤੋਲ, ਸੇਠ ਕਹਿੰਦਾ ਮੇਰੀ ਦੁਕਾਨ ਤੇ ਨਾ ਚੜ੍ਹ। ਓਏ ਅਸੀਂ ਮੰਗ ਕਰਦੇ ਆਂ, ਚਾਹੇ ਕੋਈ ਛੋਟਾ ਦੁਕਾਨਦਾਰ ਹੈ, ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਅਸੀਂ ਕਹਿੰਦੇ ਹਾਂ 60 ਸਾਲ ਤੋਂ ਬਾਅਦ ਘੱਟੋ ਘੱਟ ਉਹਨੂੰ 10,000 ਰੁਪਿਆ ਪੈਨਸ਼ਨ ਦਿਓ। ਕਿਉਂ? ਜਿੰਨੀ ਉਹਨੇ ਕਮਾਈ ਕਰੀ ਆ ਸਾਰੀ ਉਮਰ ਦੇ ਵਿੱਚ, 33% ਟੈਕਸ ਭਰਿਆ। ਇਹ ਮਾੜਾ ਕਾਨੂੰਨ ਭਾਰਤੀ ਜਨਤਾ ਪਾਰਟੀ ਅਟਲ ਬਿਹਾਰੀ ਵਾਜਪਾਈ ਲਿਆਇਆ। 2014 ਦੇ ਵਿੱਚ ਮੋਦੀ ਆਇਆ, ਆਉਣ ਤੋਂ ਪਹਿਲਾਂ ਕੀ ਐਲਾਨ ਕਰਿਆ ਸ਼ਾਹ ਨੇ? ਕਹਿੰਦਾ ਇੱਕ ਪਰਿਵਾਰ ਨੂੰ, ਪੰਜ ਜੀਆਂ ਦੇ ਪਰਿਵਾਰ ਨੂੰ ਅਸੀਂ 15-15 ਲੱਖ ਰੁਪਇਆ ਦੇਵਾਂਗੇ। ਉਹਨਾਂ ਨੇ ਥੁੱਕ ਕੇ ਚੱਟਿਆ ਸ਼ਾਹ ਨੇ, ਕਹਿੰਦਾ ਇਹ ਤਾਂ ਸਾਡਾ ਜੁਮਲਾ ਹੁੰਦਾ, ਜੁਮਲਾ।
ਥੁੱਕ ਕੇ ਚੁੱਟਿਆ ਭਰਾਵੋ, ਤਾਂ ਇਹਨੂੰ ਜ਼ਿਆਦੇ ਗਾਲਾਂ ਕੱਢਦੇ ਆ। ਫੇਰ ਕਾਨੂੰਨ ਲਿਆਂਦਾ ਸਾਡੇ ਵੱਡ ਵਡੇਰਿਆਂ ਨੇ, ਵੱਡੀਆਂ ਲੜਾਈਆਂ ਲੜ ਕੇ, ਵੱਡੀਆਂ ਕੁਰਬਾਨੀਆਂ ਦੇ ਕੇ। 18 ਘੰਟੇ ਦਿਹਾੜੀ ਸੀ, ਉਹਨੂੰ 8 ਘੰਟੇ ਕਰਾਇਆ। ਪਰ ਮੋਦੀ ਨੇ ਕੀ ਕਰਿਆ ਪਿਛਲੇ ਦਿਨਾਂ ਦੇ ਵਿੱਚ? 8 ਘੰਟਿਆਂ ਤੋਂ 12 ਘੰਟੇ ਦਿਹਾੜੀ ਕਰਤੀ। ਸਾਡੇ ਕਿਸਾਨਾਂ ਦੇ ਦਿਮਾਗ ਦੇ ਵਿੱਚ ਇਹ ਹੈ, ਖਬਰ ਨਹੀਂ ਇਕੱਲੇ ਛੋਟੀਆਂ ਮਜ਼ਦੂਰ ਹੀ ਜਿਹੜੇ ਨੇ, ਪਛੜੀਆਂ ਸ਼੍ਰੇਣੀਆਂ ਨੇ, ਉਹ ਦਿਹਾੜੀ ਕਰਦੇ ਨੇ। ਓਏ ਨਹੀਂ ਮੇਰੇ ਕਿਸਾਨ ਵੀਰੋ, ਸਾਡੇ ਮੁੰਡੇ ਬਾਹਰ ਜਾ ਕੇ ਉਹ ਵੀ ਦਿਹਾੜੀ ਕਰਦੇ ਨੇ। ਸਾਰੇ ਪੰਜਾਬ ਦੇ ਮੁੰਡੇ ਦੂਜੇ ਦੇਸ਼ਾਂ 'ਚ ਵਗ ਕੇ ਉੱਥੇ ਜਾ ਕੇ ਦਿਹਾੜੀ ਕਰਦੇ ਨੇ। ਜੇ ਇੱਥੋਂ ਵਾਲੇ ਮਜ਼ਦੂਰਾਂ ਨੂੰ 12 ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ, ਤਾਂ ਜਿਹੜੇ ਸਾਡੇ ਮੁੰਡੇ ਬਾਹਰ ਕੰਮ ਕਰਦੇ ਨੇ, ਉਹਨਾਂ ਨੂੰ 12 ਘੰਟਿਆਂ ਤੋਂ ਬਾਅਦ ਓਵਰ ਟਾਈਮ ਮਿਲੂਗਾ। ਤਾਂ ਅਸੀਂ ਮੋਦੀ ਸਰਕਾਰ ਨੂੰ ਗਾਲਾਂ ਕੱਢਦੇ, ਇਹਨੇ ਮਾੜਾ ਕੰਮ ਕੀਤਾ। ਹੁਣ ਕਰ ਲਓ ਭਗਵੰਤ ਦੀ ਗੱਲ, ਪੰਜਾਬ ਸਰਕਾਰ ਦੀ। ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿਹਾ, ਮੁਰਗੀ ਮਰੀ ਦੇ ਪੈਸੇ ਦੇਊਂਗਾ, ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ। ਪਰ ਭਰਾਵੋ, ਮੈਸਾਂ ਮਰ ਗਈਆਂ, ਮੁਰਗੀ ਦੇ ਪੈਸੇ ਕੀ ਦੇਣੇ ਸੀ? ਮੈਸਾਂ ਦੇ ਪੈਸੇ ਨਹੀਂ ਦਿੱਤੇ। ਗਾਈਆਂ ਮਰ ਗਈਆਂ, ਲੱਖ ਲੱਖ ਰੁਪਈਏ ਦੀਆਂ ਹੜ੍ਹਾਂ ਚ ਰੁੜ ਗਈਆਂ, ਉਹਦੇ ਪੈਸੇ ਨਹੀਂ ਦਿੱਤੇ। ਹੜ੍ਹਾਂ ਦੇ ਵਿੱਚ ਸਾਡੀ ਫਸਲ ਮਰ ਗਈ, ਜਿਹੜਾ ਕਹਿੰਦਾ ਸੀ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਜਿੱਦਾਂ ਉਹਨੇ ਬਿਆਨ ਦਿੱਤਾ ਬਿਨਾਂ ਗਰਦੌਰੀ ਤੋਂ ਪੈਸੇ ਦੇਊਂਗਾ, ਤੇ ਮੇਰੇ ਵਰਕਰ ਮੈਨੂੰ ਪੁੱਛਣ ਲੱਗੇ, ਪ੍ਰਧਾਨ ਜੀ, ਇਹ ਬਿਆਨ ਕਿਵੇਂ ਹੈ? ਮੈਂ ਕਿਹਾ ਪੈਸੇ ਦਿੰਦਾ ਨਹੀਂ। ਕਹਿੰਦੇ ਕਿਉਂ? ਮੇਰੀਆਂ ਭੈਣਾਂ ਬੈਠੀਆਂ, ਪੁਰਾਣਾ ਜ਼ਮਾਨਾ ਸੀ, ਪਹਿਲਾਂ ਮੁੰਡੇ ਨੂੰ ਰਿਸ਼ਤਾ ਹੁੰਦਾ ਹੁੰਦਾ, ਫਿਰ ਵਿਆਹੁਣ ਜਾਂਦੇ, ਫਿਰ ਕਹਿੰਦੇ ਮਕਲਾਵਾ, ਫਿਰ ਵਹੁਟੀ ਘਰੇ ਆਉਂਦੀ ਹੁੰਦੀ। ਤੇ ਜਦੋਂ ਗਰਦੌਰੀ ਨਹੀਂ ਕਰਨੀ, ਫਿਰ ਮੁਆਵਜ਼ਾ ਕਾਹਦਾ? ਪੰਜਾਬ ਦੇ ਵਿੱਚ ਕਾਫੀ ਜ਼ਿਲ੍ਹਿਆਂ ਦੇ ਵਿੱਚ ਸਾਰਾ ਝੋਨਾ ਮਰ ਗਿਆ, ਜਿੱਥੇ ਫਲੱਡ ਆ ਗਏ ਨੇ। ਉਹ ਤਾਂ ਮਰ ਗਿਆ, ਮਰ ਗਿਆ, 20 ਮਣ ਝੋਨਾ ਕਿੱਲੇ ਦਾ ਘੱਟ ਨਿਕਲਿਆ ਤੇ ਕਹਿੰਦੇ ਝੋਨਾ ਵਾਫਰ ਹੋ ਗਿਆ। ਉਹ ਵਾਫਰ ਕਿਵੇਂ ਹੋਇਆ? ਪਹਿਲਾਂ ਲੀਡਰ ਫੀਮ ਵੇਚਦੇ ਹੁੰਦੇ, ਅਫਸਰਸ਼ਾਹੀ ਫੀਮ ਵੇਚਦੀ ਹੁੰਦੀ, ਸਮਗਲਰ ਲੋਕ ਫੀਮ ਵੇਚਦੇ ਹੁੰਦੇ। ਹੁਣ ਇਹ ਅਫਸਰਸ਼ਾਹੀ ਲੀਡਰ ਲੋਕ ਯੂਪੀ ਚੋਂ, ਬਿਹਾਰ ਚੋਂ, ਰਾਜਸਥਾਨ ਚੋਂ ਝੋਨਾ ਲਿਆ ਕੇ ਵੇਚਦੇ ਨੇ। ਪੰਜਾਬ ਦੇ ਸਾਰੇ ਸੈਲਰ ਭਰਤੇ। ਮੇਰੇ ਇਲਾਕੇ ਦੇ ਵਿੱਚ ਹਜੇ ਮੰਡੀਆਂ ਕਾਫੀ ਝੋਨੇ ਦੀਆਂ ਭਰੀਆਂ ਪਈਆਂ, ਕਹਿੰਦੇ ਅਸੀਂ ਬੋਲੀ ਬੰਦ ਕਰਤੀ। ਮੈਂ ਸਮੇਂ ਤੋਂ ਧਿਆਨ ਰੱਖਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।